ਫਗਵਾੜਾ ਵਿਖੇ ਭਗਵਾਨ ਵਿਸ਼ਵਕਰਮਾ ਜੀ ਦੇ ਮੰਦਿਰ ਵਿਖੇ ਨਮਸਤਕ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਹੋਏ ਪਵਿੱਤਰ ਤਿਉਹਾਰਾਂ ਦੀ ਵਧਾਈ ਦਿੱਤੀ ਹੈ। APN news ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਇਸ ਸੰਸਥਾ ਨੂੰ ਚਲਾ ਰਹੀ ਕਮੇਟੀ ਦੇ ਪ੍ਰਧਾਨ ਤੇ ਮੈਂਬਰ ਸਾਹਿਬਾਨ ਤੇ ਵਿਸ਼ਵਕਰਮਾ, ਭਗਵਾਨ ਵਿਸ਼ਵਕਰਮਾ ਦਾ ਦਿਵਸ ਮਨਾ ਰਹੀ ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਹੋਵੇ। ਭਗਵਾਨ ਵਿਸ਼ਵਕਰਮਾ ਤੁਹਾਡੇ ਪਰਿਵਾਰਾਂ ਨੂੰ, ਪੰਜਾਬ ਨੂੰ ਤਰੱਕੀ ਦੀ ਰਾਹ ਤੇ ਤੋਰੇ। ਤੁਸੀਂ ਅੱਜ ਜੋ ਇੱਥੇ ਕਾਮਨਾ ਲੈ ਕੇ ਇਸ ਪ੍ਰਾਚੀਨ ਮੰਦਿਰ ਦੇ ਵਿੱਚ ਪਹੁੰਚੇ ਹੋ, ਜਿਸ ਦੀ ਬੜੀ ਮਾਨਤਾ ਹੈ, ਲੱਖਾਂ ਦੀ ਗਿਣਤੀ ਦੇ ਵਿੱਚ ਅੱਜ ਸੰਗਤ ਨੇ ਇੱਥੇ ਆਉਣਾ ਹੈ। ਤੁਹਾਡੀਆਂ ਹਰ ਕਾਮਨਾਵਾਂ ਇੱਥੇ ਪੂਰੀਆਂ ਹੋਣ ਤੇ ਪੰਜਾਬ ਦੇ ਵਿੱਚ ਏਕਤਾ, ਆਪਸੀ ਪਿਆਰ ਤੇ ਸਦਭਾਵਨਾ ਵਧੇ, ਪੰਜਾਬ ਤਰੱਕੀ ਕਰੇ। ਮੈਂ ਅੱਜ ਖਾਸ ਤੌਰ ਤੇ ਮੈਨੂੰ ਮੇਰੇ ਧੰਨ ਭਾਗ ਹੈ, ਮੇਰੇ ਪਰਿਵਾਰ ਦੇ ਧੰਨ ਭਾਗ ਹੈ ਕਿ ਮੈਨੂੰ ਇਸ ਪ੍ਰਾਚੀਨ ਮੰਦਿਰ ਵਿੱਚ ਆ ਕੇ ਭਗਵਾਨ ਵਿਸ਼ਵਕਰਮਾ ਜੀ ਦੇ ਚਰਨ ਛੂਹਣ, ਉਹਨਾਂ ਦੇ ਅੱਗੇ ਅੱਗੇ ਮੱਥਾ ਟੇਕਣ ਦਾ ਮੌਕਾ ਮਿਲਿਆ। ਤੇ ਉਹਨਾਂ ਦੇ ਅੱਜ ਇਸ ਦਿਹਾੜੇ ਤੇ ਮੈਂ ਪੂਰੇ ਪੰਜਾਬੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮੁੱਖ ਮੰਤਰੀ ਦੇ ਤੌਰ ਤੇ ਆਪ ਸਾਰਿਆਂ ਨੂੰ ਵੀ ਪੰਜਾਬ ਸਰਕਾਰ ਵੱਲੋਂ ਵੀ ਵਧਾਈ ਦਿੰਦਾ। ਅੱਜ ਮੈਨੂੰ ਇੱਥੇ ਭਗਵਾਨ ਵਿਸ਼ਵਕਰਮਾ ਜੀ ਦੇ ਚਰਨ ਛੂਹਣ ਦਾ ਮੌਕਾ ਮਿਲਿਆ ਤੇ ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਾਂ ਤਾਂ ਮੈਂ ਸਿਰਫ ਇੱਕੋ ਅਰਦਾਸ ਉਹਨਾਂ ਅੱਗੇ ਕੀਤੀ ਹੈ ਕਿ ਹੇ ਭਗਵਾਨ ਜੀ, ਤੁਸੀਂ ਨਿਰਮਾਣ ਦੇ ਦੇਵਤਾ ਹੋ, ਤੁਸੀਂ ਭਗਵਾਨ ਹੋ, ਤੁਸੀਂ ਰਾਵਣ ਦੀ ਸੋਨੇ ਦੀ ਸ਼੍ਰੀਲੰਕਾ ਬਣਾਈ ਸੀ। ਤੁਸੀਂ ਕ੍ਰਿਸ਼ਨ ਜੀ ਦੀ ਦਵਾਰਕਾ ਨਗਰੀ ਵਸਾਈ ਸੀ। ਤੁਸੀਂ ਪਾਂਡਵਾਂ ਦਾ ਰਾਜ ਸਥਾਪਿਤ ਕੀਤਾ, ਉੱਥੇ ਉਹਨਾਂ ਦੀ ਨਗਰੀ ਬਣਾਈ। ਤੁਸੀਂ ਸਾਡੇ ਤੇ ਵੀ ਕਿਰਪਾ ਕਰੋ, ਪੰਜਾਬ ਨੂੰ ਵੀ ਸੋਨੇ ਦਾ ਪੰਜਾਬ ਬਣਾ ਦਿਓ। ਤੁਸੀਂ ਉਹ ਬਣਾ ਸਕਦੇ ਹੋ, ਤੁਹਾਡੇ ਵਿੱਚ ਹੀ ਉਹ ਹੈ। ਤੁਸੀਂ ਆਪ ਆ ਕੇ ਪੰਜਾਬ ਦਾ ਨਿਰਮਾਣ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੋਨੇ ਦੀ ਚਿੜੀਆ ਹਿੰਦੁਸਤਾਨ ਨੂੰ ਕਿਹਾ ਜਾਂਦਾ ਸੀ, ਸੋਨੇ ਦਾ ਪੰਜਾਬ ਬਣੇ।